ਦੋਸਤੋ, ਅੱਜ ਕੱਲ੍ਹ ਮਾਝੇ ਦੇ ਇੱਕ ਬੜੇ ਪ੍ਰਮੁੱਖ ਲੀਡਰ ਜੋ ਭਾਜਪਾ ਦੀ ਵੱਧਦੀ ਚੜ੍ਹਤ ਨੂੰ ਲੈ ਕੇ ਬੜੇ ਚਿੰਤਤ ਨਜ਼ਰ ਆ ਰਹੇ ਆ, ਉਹਨਾਂ ਨੇ ਆਪਣੇ ਡੈੱਡ ਹੋ ਚੁੱਕੇ ਸਲੀਪਰ ਸੈੱਲ ਨੂੰ ਅਪਰੋਚ ਕਰਕੇ ਖਾਸ ਕਰਕੇ ਵਿਧਾਨ ਸਭਾ ਹਲਕਾ ਜੰਡਿਆਲਾ ਗੁਰੂ ਤੇ ਇੱਕ ਦੋ ਹਲਕਿਆਂ ਨੂੰ ਲੈ ਕੇ ਆਪਣੀ ਚਿੰਤਾ ਦਾ ਇਜ਼ਹਾਰ ਜ਼ਾਹਿਰ ਕੀਤਾ। ਮੈਂ ਇਸ ਪ੍ਰਮੁੱਖ ਲੀਡਰ ਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਉਹ ਇੱਕ ਵਕਤ ਹੁੰਦਾ ਸੀ ਜਦੋਂ ਤੁਸੀਂ ਭਾਜਪਾ ਦੇ ਫੈਸਲਿਆਂ ਦੇ ਵਿੱਚ ਇੰਟਰਫੇਅਰ ਕਰਦੇ ਸੀ ਤੇ ਇਹ ਸਲੀਪਰ ਸੈੱਲ ਤੁਹਾਡੀ ਸਪੋਰਟ ਤੇ ਆ ਜਾਂਦਾ ਸੀ। ਹੁਣ ਇਹ ਭਾਜਪਾ ਉਹ ਭਾਜਪਾ ਨਹੀਂ ਹੈਗੀ। ਹੁਣ ਭਾਜਪਾ ਆਪਣੇ ਫੈਸਲੇ ਆਪ ਲੈਂਦੀ ਹੈ ਤੇ ਆਪਣਾ ਜਨ ਆਧਾਰ ਆਪ ਵਧਾਉਂਦੀ ਹੈ, ਉਹ ਤੁਹਾਡੇ ਰਹਿਮੋ ਕਰਮ ਤੇ ਨਹੀਂ ਹੈਗੀ। ਔਰ ਸਾਡੀ ਜਿਹੜੀ ਨੈਸ਼ਨਲ ਲੀਡਰਸ਼ਿਪ ਹੈ, ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਅਮਿਤ ਸ਼ਾਹ ਜੀ ਔਰ ਸਮੁੱਚੀ ਕੇਂਦਰੀ ਲੀਡਰਸ਼ਿਪ, ਉਹ ਇਹ ਜਾਣ ਚੁੱਕੀ ਹੈ ਕਿ ਰਹਿੰਦੇ ਸਮੇਂ ਦੇ ਵਿੱਚ ਜੇ ਭਾਜਪਾ ਪਿੰਡਾਂ 'ਚ ਆਪਣਾ ਆਧਾਰ ਉਸ ਲੈਵਲ ਤੇ ਨਹੀਂ ਲਿਜਾ ਸਕੀ ਤੇ ਉਸ ਦੇ ਵਿੱਚ ਬਹੁਤ ਵੱਡਾ ਹੱਥ ਇਹਨਾਂ ਪ੍ਰਮੁੱਖ ਲੀਡਰ ਸਾਹਿਬਾਨਾਂ ਦਾ ਹੀ ਸੀ। ਤੇ ਮੈਂ ਇਸ ਲੀਡਰ ਸਾਹਿਬ ਨੂੰ ਦੱਸ ਦੇਣਾ ਚਾਹੁੰਦਾ ਕਿ ਹੁਣ ਭਾਜਪਾ ਆਪਣੇ ਪੈਰਾਂ ਸਿਰ ਹੈ ਔਰ ਜਿਸ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਨਾਲ ਆਮ ਲੋਕ, ਸਧਾਰਨ ਲੋਕ ਜੁੜ ਰਹੇ ਆ ਤੇ ਉਹਨਾਂ ਦਾ ਸਵਾਗਤ ਕਰ ਰਹੇ ਆ, ਉਹ ਆਪਣੇ ਆਪ ਦੇ ਵਿੱਚ ਮਿਸਾਲ ਹੈ। ਭਾਰਤੀ ਜਨਤਾ ਪਾਰਟੀ ਪਿੰਡਾਂ ਵਿੱਚ ਬੜੀ ਤੇਜ਼ੀ ਨਾਲ ਆਪਣਾ ਆਧਾਰ ਮਜ਼ਬੂਤ ਕਰ ਰਹੀ ਹੈ। ਔਰ ਇਸ ਦੇ ਨਾਲ ਨਾਲ ਮੈਂ ਇਹ ਵੀ ਜ਼ਿਕਰਯੋਗ ਕਰ ਦਿਆਂ ਕਿ ਭਾਈ, ਜਿਹੜੀ ਆਪਣੇ ਘਰ ਭੰਗ ਭੁੱਜਦੀ ਹੈ ਨਾ, ਉਹਦੇ ਤੇ ਤੁਸੀਂ ਚਿੰਤਾ ਜ਼ਾਹਿਰ ਕਰੋ, ਤੁਸੀਂ ਛੱਡੋ ਭਾਜਪਾ ਕੀ ਕਰਦੀ ਪਈ ਆ। ਤੁਹਾਡੇ ਆਪਣੇ ਪਰਿਵਾਰ 'ਚ ਕਈ ਕੁਝ ਚੱਲਣ ਡਿਆ, ਪਹਿਲਾਂ ਉਹਨੂੰ ਤੇ ਸਾਂਭ ਲਓ। ਤੇ ਉਹ ਕੀ ਕਹਿੰਦੇ, ਉੱਠਿਆ ਜਾਵੇ ਨਾ ਤੇ ਫਿੱਟੇ ਮੂੰਹ ਗੋਡਿਆਂ ਦਾ। ਆਪਣਾ ਘਰ ਸਾਂਭੇ ਨਹੀਂ ਜਾਂਦਾ, ਤੁਸੀਂ ਭਾਜਪਾ ਦੀ ਚਿੰਤਾ ਲਾਈ ਹੋਈ ਆ। ਤੇ ਭਾਜਪਾ ਦੀ ਚਿੰਤਾ ਕਰਨੀ ਛੱਡ ਦਿਓ। ਭਾਰਤੀ ਜਨਤਾ ਪਾਰਟੀ ਹੁਣ ਆਪਣੇ ਫੈਸਲੇ ਲੈਣੇ ਜਾਣਦੀ ਆ ਤੇ ਆਪਣਾ ਜਨ ਆਧਾਰ ਕਿੱਦਾਂ ਵਧਾਉਣਾ, ਉਹ ਭਾਰਤੀ ਜਨਤਾ ਪਾਰਟੀ ਨੂੰ ਪਤਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਨਤੀਜੇ ਫੈਸਲਾਕੁਨ ਹੋਣਗੇ ਤੇ ਜਦੋਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਭਾਰਤੀ ਜਨਤਾ ਪਾਰਟੀ ਕਿਸ ਲੈਵਲ ਤੇ ਪਿੰਡਾਂ ਦੇ ਵਿੱਚ ਆਪਣਾ ਆਧਾਰ ਬਣਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।